ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਇਸ ਵਕਤ ਫੇਸਬੁੱਕ ਤੇ ਇੱਕ ਵਾਰੀ ਫਿਰ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ। ਅੱਜ ਇਸ ਵਕਤ ਅਸੀਂ ਵਿਧਾਨ ਸਭਾ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦਾ ਆਫਿਸ ਹੈ, ਉਹਦੇ ਵਿੱਚ ਬੈਠੇ ਹਾਂ। ਸਾਰੇ ਐਮਐਲਏ ਸਾਡੇ ਬੈਠੇ ਨੇ ਔਰ ਲੋਕ ਇਨਸਾਫ ਪਾਰਟੀ ਵੱਲੋਂ ਬੈਂਸ ਬ੍ਰਦਰਜ਼, ਉਹ ਵੀ ਬੈਠੇ ਨੇ। ਸੋ ਅੱਜ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਅਨਾਉਂਸ ਕੀਤਾ ਸੀ ਕਿ ਜੋ ਪਿਛਲੇ ਦਿਨੀ ਰਾਣਾ ਗੁਰਜੀਤ ਹੋਰਾਂ ਨੇ ਜਿਹੜਾ ਆਪਣੇ ਨੌਕਰਾਂ ਦੇ ਨਾਂ ਤੇ, ਆਪਣੇ ਮੁਲਾਜ਼ਮਾਂ ਦੇ ਨਾਂ ਤੇ ਕਰੋੜਾਂ ਰੁਪਈਆਂ ਦਾ ਜਿਹੜਾ ਰੇਤਾ ਦੀਆਂ ਜਿਹੜੀਆਂ ਖੱਡਾਂ ਨੇ, ਉਹਨਾਂ ਦਾ ਠੇਕਾ ਲਿਆ, ਬੋਲੀ ਦਿੱਤੀ ਤੇ ਕਿੱਥੋਂ ਪੈਸੇ ਆਏ ਇਹਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਤੇ ਨਾ ਹੀ ਸਰਕਾਰ ਜਾਣਕਾਰੀ ਦੇਣਾ ਚਾਹੁੰਦੀ ਹੈ। ਕੈਪਟਨ ਸਾਹਿਬ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾਉਣ ਵਾਸਤੇ ਇੱਕ ਫਾਰਮੈਲਿਟੀ ਕਰਦੇ ਨੇ ਕਿ ਇੱਕ ਮਹੀਨੇ ਦੇ ਵਿੱਚ ਜਿਹੜਾ ਇੱਕ ਕਮਿਸ਼ਨ ਜਿਹੜਾ ਹੈ, ਇੱਕ ਮੈਂਬਰੀ ਕਮਿਸ਼ਨ, ਉਹ ਉਹਦੀ ਇਨਕੁਆਇਰੀ ਕਰੂਗਾ, ਜਦਕਿ ਖੁਲਾਸਾ ਉਹ ਇੱਕ ਘੰਟੇ 'ਚ ਹੋ ਸਕਦਾ ਕਿ ਪੈਸੇ ਕਿੱਥੋਂ ਆਏ। ਉਹ ਅਮਿਤ ਬਹਾਦਰ ਦੇ ਖਾਤੇ 'ਚ ਤੇ ਉਹਨਾਂ ਦੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਦੀਆਂ ਤਨਖਾਹਾਂ 10-10, 11-11 ਹਜ਼ਾਰ ਰੁਪਈਆ ਤਨਖਾਹਾਂ ਸੀ। ਸੋ ਇਹ ਆਪਸ ਦੇ ਵਿੱਚ ਮਿਲੀ ਭੁਗਤ ਹੈ। ਪਹਿਲਾਂ ਅਕਾਲੀ ਦਲ ਮੂਹਰੇ ਹੁੰਦਾ ਸੀ, ਕਾਂਗਰਸੀ ਜਿਹੜੇ ਰੇਤੇ 'ਚ ਹਿੱਸੇਦਾਰ ਤਾਂ ਪਹਿਲਾਂ ਵੀ ਸੀ, ਪਰ ਉਹ ਪਿੱਛੇ ਹੁੰਦੇ ਸੀ। ਹੁਣ ਕਾਂਗਰਸ ਦੀ ਸਰਕਾਰ ਆ ਗਈ ਤਾਂ ਕਾਂਗਰਸੀ ਅੱਗੇ ਆ ਗਏ ਤੇ ਅਕਾਲੀ ਦਲ ਵਾਲੇ ਪਿੱਛੇ ਨੇ। ਇਸ ਕਰਕੇ ਉਹ ਤਾਂ ਬੋਲ ਨਹੀਂ ਸਕਦੇ ਇਸ ਮਾਮਲੇ 'ਚ। ਸੋ ਅੱਜ ਅਸੀਂ ਵਿਧਾਨ ਸਭਾ ਚੋਂ ਸਾਰੇ ਐਮਐਲਏ ਇਕੱਠੇ ਹੋ ਕੇ ਵਿਧਾਨ ਸਭਾ ਤੋਂ ਲੈ ਕੇ ਕੈਪਟਨ ਅਮਰਿੰਦਰ ਸਿੰਘ ਦੇ ਘਰ ਤੱਕ ਅਸੀਂ ਰੋਸ ਮਾਰਚ ਕਰਾਂਗੇ ਤੇ ਧਰਨਾ ਦੇਵਾਂਗੇ ਤੇ ਅਗਲੇ ਪ੍ਰੋਗਰਾਮ ਵੀ ਉਹ ਜਿਹੜੇ ਤੁਹਾਨੂੰ ਮੌਕੇ ਮੌਕੇ ਤੇ ਦੱਸਦੇ ਰਵਾਂਗੇ। ਮੈਂ ਸਭ ਤੋਂ ਪਹਿਲਾਂ ਮੈਂ ਫੂਲਕਾ ਜੀ ਨੂੰ ਕਹੂੰਗਾ ਕਿ ਇੱਕ ਮਿੰਟ ਲਈ ਉਹ ਬਰੀਫ ਕਰ ਦੇਣ ਕਿ ਕਿਸ ਤਰ੍ਹਾਂ ਦਾ।
ਇਹ ਮਾਫੀਏ ਨੇ ਜੋ ਰੇਤਾ ਬਜਰੀ ਤੇ ਕਬਜ਼ਾ ਕੀਤਾ, ਜੋ ਪਿਛਲੀ ਅਕਾਲੀ ਸਰਕਾਰ ਤੋਂ ਹੀ ਚੱਲ ਰਿਹਾ, ਉਹਦੇ ਕਰਕੇ ਰੇਤਾ ਬਜਰੀ ਦੀਆਂ ਕੀਮਤਾਂ ਕਿੰਨੀਆਂ ਬਹੁਤ ਹੀ ਜ਼ਿਆਦਾ ਵੱਧ ਗਈਆਂ। ਇਹ ਮਾਫੀਆ ਨੂੰ ਤੋੜਨ ਦੀ ਬਹੁਤ ਲੋੜ ਆ। ਇਸ ਕਰਕੇ ਜੋ ਪਹਿਲਾਂ ਇਹ ਕੰਮ ਅਕਾਲੀ ਤੇ ਭਾਜਪਾ ਵਾਲੇ ਕਰਦੇ ਸੀ, ਉਹ ਹੁਣ ਕਾਂਗਰਸੀਆਂ ਨੇ ਕਰਨਾ ਸ਼ੁਰੂ ਕਰਤਾ। ਇਹਨੂੰ ਬੰਦ ਕਰਨ ਦੀ ਬੜੀ ਲੋੜ ਹੈ ਔਰ ਇਸ ਦੇ ਵਾਸਤੇ ਅਸੀਂ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਹਾਂ।
ਸਾਡੇ ਦਰਮਿਆਨ ਸਾਡੇ ਮੈਂਬਰ ਜਿਹੜੇ ਵਿਧਾਨ ਸਭਾ ਦੇ ਨੇ, ਉਹਨਾਂ ਚੋਂ ਤਲਵੰਡੀ ਸਾਬੋ ਤੋਂ ਐਮਐਲਏ ਨੇ ਬਲਜਿੰਦਰ ਕੌਰ ਜੀ ਬੈਠੇ ਨੇ, ਪ੍ਰਿੰਸੀਪਲ ਬੁੱਧ ਰਾਮ ਜੀ ਬੁਢਲਾਡੇ ਤੋਂ ਐਮਐਲਏ ਨੇ, ਮੀਤ ਹੇਅਰ ਬਰਨਾਲੇ ਤੋਂ ਤੇ ਮਾਨਸ਼ਾਹੀਆ ਸਾਹਿਬ ਨਾਜ਼ਰ ਸਿੰਘ ਜੀ, ਇਹ ਮਾਨਸਾ ਤੋਂ ਐਮਐਲਏ ਨੇ, ਅਮਨ ਅਰੋੜਾ ਸੁਨਾਮ ਤੋਂ ਤੇ ਮੇਰੇ ਨਾਲ ਬੈਂਸ ਸਾਹਿਬ ਬੈਠੇ ਨੇ, ਵੱਡੇ ਬੈਂਸ ਬ੍ਰਦਰ। ਇਹ ਖਾਸ ਤੌਰ ਤੇ ਲੋਕ ਇਨਸਾਫ ਪਾਰਟੀ ਵੱਲੋਂ ਬਹੁਤ ਲੰਬੇ ਸਮੇਂ ਤੋਂ ਇਹ ਸੈਂਡ ਮਾਫੀਆ ਦੀ ਲੜਾਈ ਜਿਹੜੀ ਹੈ ਲੜਦੇ ਰਹੇ ਨੇ। ਕੇਸ ਵੀ ਇਹਨਾਂ ਉੱਪਰ ਕੀਤੇ ਗਏ, ਝੂਠੇ ਪਰਚੇ ਪਾਏ ਗਏ। ਇਹਨਾਂ ਨੇ ਦਰਿਆਵਾਂ 'ਚ ਜਾ ਕੇ ਵੀ ਜਿਹੜੀ ਹੈ ਪੰਜਾਬ ਦੀ ਮਿੱਟੀ ਨੂੰ ਬਚਾਉਣ ਵਾਸਤੇ ਹਮੇਸ਼ਾ ਆਵਾਜ਼ ਉਠਾਈ ਹੈ। ਸੋ ਮੈਂ ਇੱਕ ਮਿੰਟ ਲਈ ਕਹੂੰਗਾ ਕਿ ਸਿਮਰਜੀਤ ਬੈਂਸ ਜੀ ਕਿਰਪਾ ਕਰਕੇ ਉਹ ਇਸ ਬਾਰੇ ਥੋੜਾ ਡਿਟੇਲ ਦੱਸ ਦੇਣ।
ਸਤਿ ਸ਼੍ਰੀ ਅਕਾਲ ਪੰਜਾਬੀ ਵੀਰੋ। ਅੱਜ ਰਾਣਾ ਗੁਰਜੀਤ ਜਿਹਦਾ ਬਹਾਦਰ ਮੇਰੇ ਖਿਆਲ 22-23 ਕਰੋੜ ਰੁਪਈਆ, ਇੱਕ ਹੋਰ ਮੁਲਾਜ਼ਮ 12 ਕਰੋੜ ਰੁਪਈਆ, ਤੀਸਰਾ ਮੁਲਾਜ਼ਮ 6-7 ਕਰੋੜ ਰੁਪਈਆ।
ਸੋ ਰਾਣਾ ਗੁਰਜੀਤ ਦੀ ਡਿਸਮਿਸਲ ਵਾਸਤੇ, ਉਹਨੂੰ ਕੱਢਿਆ ਜਾਵੇ ਮੰਤਰੀ ਮੰਡਲ ਦੇ ਵਿੱਚੋਂ ਤੁਰੰਤ। ਐਂਡ ਸਭ ਤੋਂ ਅਹਿਮ ਜਿਹੜਾ ਇਸ਼ੂ ਹੈ ਕਿ ਤੁਹਾਡੇ ਤੱਕ ਰੇਤਾ ਸਸਤੀ ਕਿਵੇਂ ਆਵੇ, ਜਿਹੜੀ ਟਰਾਲੀ 500 ਦੀ, 600 ਦੀ ਹੁੰਦੀ ਸੀ ਤੇ ਉਹ ਤੁਹਾਡੇ ਤੱਕ ਕਿਵੇਂ ਪਹੁੰਚਦੀ ਕਰਨੀ ਹੈ। ਅੱਜ ਅਸੀਂ ਉਹਦੇ ਤੇ ਵਿਚਾਰ ਵਟਾਂਦਰਾ ਕਰਨ ਵਾਸਤੇ ਇਕੱਠੇ ਹਾਂ। ਦੋਸਤੋ, ਇਨਕਲਾਬ ਜਿੰਦਾਬਾਦ ਬੋਲਣ ਲਈ ਤਿਆਰ ਹੋ ਜਾਓ, ਭਾਰਤ ਮਾਤਾ ਦੀ ਜੈ ਬੋਲਣ ਲਈ ਤਿਆਰ ਹੋ ਜਾਓ। ਇਸ ਤੋਂ ਬਾਅਦ ਦੇ ਵਿੱਚ ਅਗਲਾ ਐਕਸ਼ਨ ਹੋ ਸਕਦਾ ਕਿ ਆਪਾਂ ਸਾਰਿਆਂ ਨੇ ਰਲ ਕੇ ਪੰਜਾਬ ਦੀ ਮਿੱਟੀ ਨੂੰ ਬਚਾਉਣ ਵਾਸਤੇ ਦਰਿਆਵਾਂ ਦੇ ਵਿੱਚ ਜਾ ਕੇ ਰੇਤ ਮਾਫੀਆ ਨੂੰ ਨੰਗਿਆ ਕਰਾਂਗੇ, ਰੇਤੇ ਦੀ ਕੀਮਤ ਤੁਹਾਡੀ ਪਹੁੰਚ 'ਚ ਲੈ ਕੇ ਆਵਾਂਗੇ, ਇਹ ਤੁਹਾਡੇ ਨਾਲ ਵਾਅਦਾ ਕਰੋ।
15 ਫੁੱਟ ਚੱਲਣਾ, ਮੈਂ ਤੁਹਾਨੂੰ ਦੱਸਦਾ, ਉਹਦੇ ਕੰਪਿਊਟਰ ਸੈਂਟਰ ਤੇ ਪਹੁੰਚ।
ਸਾਡੇ ਜੈਤੋ ਤੋਂ ਐਮਐਲਏ ਮਾਸਟਰ ਬਲਦੇਵ ਜੀ, ਸਾਡੇ ਵਿਧਾਨ ਸਭਾ ਦੇ ਵਿੱਚ ਡਿਪਟੀ ਲੀਡਰ ਜਗਰਾਉਂ ਤੋਂ ਮੈਡਮ ਸਰਬਜੀਤ ਕੌਰ ਮਾਣੂਕੇ ਤੇ ਸਾਡੇ ਰਾਏਕੋਟ ਤੋਂ ਐਮਐਲਏ ਹਿੱਸੋਵਾਲ ਸਾਹਿਬ ਤੇ ਖਹਿਰਾ ਸਾਹਿਬ, ਉਹ ਵੀ ਇਸ ਮਾਮਲੇ ਨੂੰ ਬਹੁਤ ਬੇਬਾਕ ਤਰੀਕੇ ਨਾਲ ਬਹੁਤ ਦੇਰ ਤੋਂ ਉਠਾਉਂਦੇ ਰਹੇ ਨੇ। ਜਿਸ ਤਰ੍ਹਾਂ ਬੈਂਸ ਸਾਹਿਬ ਨੇ ਕਿਹਾ ਕਿ ਇਸ ਵਕਤ ਜਿਹੜੀ ਰੇਤੇ ਦੀ ਟਰਾਲੀ ਤਰਨ ਤਾਰਨ ਦੇ ਵਿੱਚ 1600 ਰੁਪਏ ਦੀ ਹੁੰਦੀ ਸੀ, ਉਹ 4800 ਰੁਪਏ ਦੀ ਹੋ ਗਈ, ਤਿੰਨ ਗੁਣਾ ਕੀਮਤਾਂ ਵੱਧ ਗਈਆਂ। ਜਿਹੜਾ ਟਰੱਕ 30 ਫੁੱਟ ਦਾ ਜਿਹੜਾ ਰੇਤਾ ਦਾ ਟਰੱਕ ਜਿਹੜਾ 10 ਤੋਂ 15 ਹਜ਼ਾਰ ਦਾ ਸੀ, ਅੱਜ ਉਹ ਬਲੈਕ ਦੇ ਵਿੱਚ 40 ਤੋਂ 50 ਹਜ਼ਾਰ ਰੁਪਏ ਦੇ ਵਿੱਚ ਮਿਲ ਰਿਹਾ ਹੈ। ਸੋ ਇਹ ਜਿਹੜੀ ਲੁੱਟ ਹੋ ਰਹੀ ਹੈ, ਜਿਹੜੇ ਦਰਿਆਵਾਂ ਦੇ ਹਾਰ ਕੁਦਰਤ ਨੇ ਪਾਏ ਸੀ ਪੰਜਾਬ ਦੇ ਗਲੇ ਦੇ ਵਿੱਚ, ਕੁਦਰਤ ਨੇ ਦਰਿਆਵਾਂ ਦੇ ਹਾਰ ਪਾਏ ਸੀ, ਪਰ ਚੰਦ ਜਿਹੜੇ ਘਰਾਣੇ ਨੇ ਉਹ ਇਹਨਾਂ ਦਰਿਆਵਾਂ ਦੇ ਮਾਲਕ ਬਣ ਕੇ ਬਹਿ ਗਏ। ਸੋ ਇਹ ਲੁੱਟ ਜਿਹੜੀ ਹੈ ਉਹਦੇ ਵਿਰੁੱਧ ਅਸੀਂ ਸਾਰੇ ਲਾਮਬੰਦ ਹੋਵਾਂਗੇ ਸਾਰੇ।
ਸਾਡੇ ਦੋ ਐਮਐਲਏ ਹੋਰ ਆ ਗਏ,
ਕਮਾਲੂ ਸਾਹਿਬ ਜਿਹੜੇ ਮੌੜ ਤੋਂ ਐਮਐਲਏ ਨੇ ਤੇ ਜੈ ਕਿਸ਼ਨ ਰੋੜੀ ਜਿਹੜੇ ਗੜ੍ਹਸ਼ੰਕਰ ਤੋਂ ਐਮਐਲਏ ਨੇ ਸਾਡੇ, ਉਹ ਵੀ ਸਾਰੇ ਅਸੀਂ ਅੱਜ ਇਕੱਠੇ ਹੋ ਕੇ ਜਾਵਾਂਗੇ।
ਕਮਾਲੂ ਸਾਹਿਬ ਤੇ ਜੈ ਰੋੜੀ ਜੀ।
ਮੈਂ ਖਹਿਰਾ ਸਾਹਿਬ ਨੂੰ ਕਹੂੰਗਾ ਕਿ ਉਹ ਇਹਦੇ ਵਾਸਤੇ, ਕਿਉਂਕਿ ਉਹਨਾਂ ਕੋਲੇ ਫੈਕਟਸ ਨੇ, ਕੁਝ ਨਵੇਂ ਫੈਕਟ ਵੀ ਅੱਜ ਲੈ ਕੇ ਆਏ ਨੇ ਉਹ, ਤੇ ਉਹ ਇਹ ਡਿਟੇਲ ਦੇ ਦੇਣ ਸਾਰੇ।
ਦੋਸਤੋ, ਜਿੱਦਾਂ ਮਾਨ ਸਾਹਿਬ ਤੇ ਸਾਡੇ ਸਤਿਕਾਰਯੋਗ ਹੋਰ ਐਮਐਲਏਜ਼ ਨੇ, ਫੂਲਕਾ ਸਾਹਿਬ, ਬੈਂਸ ਸਾਹਿਬ ਨੇ ਸਾਰਾ ਦੱਸਿਆ, ਪਿਛਲੇ 10 ਸਾਲ ਕਾਂਗਰਸ ਪਾਰਟੀ ਅਕਾਲੀਆਂ ਦੀ ਰੇਤ ਬਜਰੀ ਮਾਫੀਆ ਦੇ ਖਿਲਾਫ ਛੱਤਾਂ ਤੇ ਚੜ੍ਹ ਕੇ ਰੌਲਾ ਪਾਉਂਦੇ ਰਹੇ ਨੇ ਕਿ ਪੰਜਾਬ ਦਾ ਸਰੋਤ ਕੁਦਰਤੀ ਹਜ਼ਾਰਾਂ ਕਰੋੜਾਂ ਦਾ ਇਹ ਖਾ ਗਏ ਨੇ ਅਕਾਲੀ। ਮੇਰੇ ਖਿਆਲ 2 ਮਹੀਨੇ ਵੀ ਨਹੀਂ ਟੱਪੇ ਔਰ ਤੁਸੀਂ ਸੁਣ ਲਿਆ ਕਿ ਰਾਣਾ ਗੁਰਜੀਤ ਸਿੰਘ ਨੇ ਆਪਣੇ ਹੱਥ ਠੋਕਿਆਂ ਦੇ ਜ਼ਰੀਏ ਆਪਣੇ ਮੁਲਾਜ਼ਮਾਂ ਨੂੰ ਔਰ ਖਾਸ ਤੌਰ ਤੇ ਇੱਕ ਨੇਪਾਲ ਚੋਂ ਆਣ ਕੇ ਬਹਾਦਰ, ਉਹ ਕਿੰਨੀ ਬੋਲੀ ਲਾ ਰਿਹਾ 26.5 ਕਰੋੜ ਦੀ, 13 ਕਰੋੜ ਰੁਪਈਆ ਆਪਣੇ ਅਕਾਊਂਟ 'ਚੋਂ ਜਮ੍ਹਾਂ ਕਰਾ ਰਿਹਾ, ਜਦ ਕਿ ਉਹਦੀ ਇੱਕ ਮਹੀਨੇ ਦੀ ਸੈਲਰੀ ਕੇਵਲ 11,000 ਰੁਪਇਆ ਵਾ। ਔਰ ਆਪਣੇ ਹੱਥ ਠੋਕਿਆਂ ਦੇ ਜ਼ਰੀਏ ਉਹਨਾਂ ਨੇ ਪੂਰਾ ਮਨਸੂਬਾ ਬਣਾ ਲਿਆ ਪੰਜਾਬ ਦੀ ਰੇਤਾ ਦੀਆਂ ਖੱਡਾਂ ਨੂੰ ਲੁੱਟਣ ਦਾ। ਖੱਡ ਲੈਣਗੇ ਇੱਕ ਜਾਇਜ਼ ਤੇ 10 ਖੱਡਾਂ ਦੇ ਕਰਨਗੇ ਨਾਨ ਇਲੀਗਲ ਮਾਈਨਿੰਗ। ਰਾਣਾ ਗੁਰਜੀਤ ਸਿੰਘ ਨੂੰ ਜੇ ਚੀਫ ਮਿਨਿਸਟਰ ਸਾਹਿਬ ਨਹੀਂ ਰੋਕ ਸਕਦੇ ਪੰਜਾਬ ਦੇ, ਕੀ ਪੰਜਾਬ ਦੀ ਪੁਲਿਸ ਉਹਨਾਂ ਦੇ ਟਿੱਪਰ ਰੋਕੇਗੀ? ਸੋ ਜੋ ਕੰਮ ਅਕਾਲੀ 10 ਸਾਲ ਕਰਦੇ ਰਹੇ ਨੇ, ਇਹਨਾਂ ਨੇ ਬਹੁਤ ਛੇਤੀ ਭੁੱਖ ਦਿਖਾਈ ਆ ਔਰ ਅਸੀਂ ਇਹਨਾਂ ਦਾ ਪੂਰਾ ਡਟ ਕੇ ਸਾਰੀ ਪਾਰਟੀ ਵਿੱਚ ਸਮੇਤ ਆਮ ਆਦਮੀ ਪਾਰਟੀ, ਲੋਕ ਇਨਸਾਫ ਪਾਰਟੀ ਗੱਠਜੋੜ ਅੱਜ ਧਰਨਾ ਦੇਣ ਚੱਲੇ ਆ। ਔਰ ਅਸੀਂ ਪਾਰਟੀ 'ਚ ਮਸ਼ਵਰਾ ਕਰ ਰਹੇ ਹਾਂ ਕਿ ਅਗਲਾ ਪ੍ਰੋਗਰਾਮ ਵੀ ਐਲਾਨਾਂਗੇ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿਧਾਨ ਸਭਾ ਦਾ ਜਿਹੜਾ ਬਜਟ ਇਜਲਾਸ ਹੋਣ ਜਾ ਰਿਹਾ, ਉਸ ਤੇ ਵੀ ਇਹਨਾਂ ਨੂੰ ਸਾਰਿਆਂ ਨੂੰ ਘੇਰਾਂਗੇ। ਔਰ ਜਿਹੜਾ ਪੰਜਾਬ ਦਾ ਇਹ ਕੁਦਰਤੀ ਸਰੋਤ ਆ, ਕਿਉਂਕਿ ਪੰਜਾਬ ਦੇ ਕੋਲ ਤਾਂ ਬਹੁਤ ਕੁਝ ਹੈ ਨਹੀਂਗਾ, ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਜਿਹੜੇ ਅਸਲ ਬਸ਼ਿੰਦੇ ਨੇ, ਮਾਲਕ ਨੇ, ਜਿਹੜੇ ਕਿਸਾਨ ਨੇ, ਉਹ ਤਾਂ 3-3, 4-4, 5-5 ਲੱਖ ਰੁਪਏ ਲਈ ਮੁਹਤਾਜ ਨੇ, ਆਤਮ ਹੱਤਿਆ ਕਰ ਰਹੇ ਨੇ, ਤੇ ਨੇਪਾਲ ਚੋਂ ਆਣ ਕੇ ਇਹਨਾਂ ਵਜ਼ੀਰਾਂ ਦੇ ਕਰਿੰਦੇ 13-13 ਕਰੋੜ ਰੁਪਈਆ ਇੱਕ ਇੱਕ ਵਾਰੀ 'ਚ ਹੀ ਪੰਜਾਬ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾ ਲਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਦਾਂ ਇਹ ਨੇ ਪੰਜਾਬ ਦੇ ਸਾਰੇ ਖਜ਼ਾਨੇ ਦੀ ਲੁੱਟ ਹੋ ਰਹੀ ਆ। ਉਸ ਨੂੰ ਰੋਕਣ ਲਈ ਅੱਜ ਸਾਡਾ ਇਹ ਧਰਨਾ ਮੁੱਖ ਮੰਤਰੀ ਦੇ ਬਾਹਰ ਹੈਗਾ। ਸਾਨੂੰ ਪੂਰਨ ਆਸ ਹੈ ਕਿ ਵਿਸ਼ਵ ਵਿੱਚ ਬੈਠੇ ਪੰਜਾਬੀ ਇਸ ਬਹੁਤ ਅਹਿਮ ਮਸਲੇ ਤੇ ਤੁਸੀਂ ਬਹੁਤ ਸੰਜੀਦਗੀ ਦੇ ਨਾਲ ਗੌਰ ਕਰੋਗੇ। ਸ਼ੁਕਰੀਆ, ਧੰਨਵਾਦ।
ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਵੀ ਇਹ ਮਾਮਲਾ ਗਿਆ ਤੇ ਈਡੀ ਕੋਲੇ ਵੀ ਮਾਮਲਾ ਪਹੁੰਚ ਗਿਆ, ਇਨਕਮ ਟੈਕਸ ਕੋਲੇ ਵੀ ਖਹਿਰਾ ਸਾਹਿਬ ਸਾਡੀ ਪਾਰਟੀ ਜਿਹੜੀ ਹੈ ਉਹ ਪਹੁੰਚ ਕਰੂਗੀ ਤੇ ਜਿੱਥੇ ਵੀ ਵਿਜੀਲੈਂਸ ਕੋਲੇ ਵੀ ਅਸੀਂ ਇਹ ਸ਼ਿਕਾਇਤ ਕੀਤੀ ਹੈ, ਕਿਉਂਕਿ ਬੇਨਾਮੀ ਲੁੱਟ ਹੈ। ਤੇ ਇਸ ਮਾਮਲੇ 'ਚ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਬੈਂਸ ਬ੍ਰਦਰਜ਼ ਨੇ ਬਹੁਤ ਵੱਡੀ ਲੜਾਈ ਆਲਰੇਡੀ ਉਹ ਵਿਧਾਨ ਸਭਾ 'ਚ ਵੀ ਲੜਦੇ ਰਹੇ ਨੇ, ਸੜਕਾਂ ਤੇ ਵੀ ਲੜਦੇ ਰਹੇ ਨੇ। ਜਦੋਂ ਇਹੀ ਕਾਂਗਰਸ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਹੁੰਦੀ ਸੀ ਤੇ ਆਪਣੀ ਨਕਲੀ ਜਿਹੀ ਇੱਕ ਆਪਦੀ ਵਿਧਾਨ ਸਭਾ ਚਲਾ ਕੇ ਜਿਹੜੀ ਹੈ ਆਪਣੀਆਂ ਭੜਾਸ ਕੱਢ ਲੈਂਦੇ ਸੀ, ਪਰ ਉਸ ਵੇਲੇ ਬੈਂਸ ਬ੍ਰਦਰ ਜਿਹੜੇ ਨੇ ਉਹ ਡਟ ਕੇ ਲੜਦੇ ਰਹੇ ਨੇ। ਆਪਾਂ ਦੇਖਿਆ ਕਿ ਕਿਵੇਂ ਇਹਨਾਂ ਨੂੰ, ਇਹਨਾਂ ਦੀ ਆਵਾਜ਼ ਨੂੰ ਦੱਬਣ ਵਾਸਤੇ ਵਿਧਾਨ ਸਭਾ ਚੋਂ ਬਾਹਰ ਚੱਕ ਕੇ ਇਹਨਾਂ ਨੂੰ ਸੁੱਟ ਦਿੱਤਾ ਜਾਂਦਾ ਸੀ ਕਿ ਤੁਸੀਂ ਸੱਚ ਨਾ ਬੋਲੋ। ਸੋ ਮੈਂ ਵੱਡੇ ਬੈਂਸ ਸਾਹਿਬ ਉਹ ਵੀ ਇਸ ਮਾਮਲੇ 'ਚ ਇੱਕ ਦੋ ਜਾਣਕਾਰੀਆਂ ਸਾਂਝੀਆਂ ਕਰਨ।
ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮਾਨ ਸਾਹਿਬ ਨੇ ਦੱਸਿਆ, ਅੱਜ ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਤੇ ਲੋਕ ਇਨਸਾਫ ਪਾਰਟੀ ਦੇ ਜਿਹੜੇ ਲੋਕ ਨੁਮਾਇੰਦੇ ਐਮਐਲਏਜ਼ ਆ, ਉਹ ਅੱਜ ਮੁੱਖ ਮੰਤਰੀ ਦੇ ਘਰ ਦੇ ਬਾਹਰ ਉਹਨੂੰ ਜਗਾਉਣ ਲਈ ਚੱਲੇ ਆ, ਕਿਉਂਕਿ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ। ਉਹ ਤਾਂ ਹਰੇਕ ਗੱਲ ਨੂੰ ਕਹਿੰਦਾ ਵੀ 30 ਦਿਨਾਂ ਬਾਅਦ, ਉਹ ਮਹੀਨਾ ਉਹਦੇ ਮੂੰਹ ਤੇ ਚੜ੍ਹ ਗਿਆ, ਹੁਣ ਉਹ ਹਰੇਕ ਗੱਲ ਨੂੰ ਕਹਿੰਦਾ ਵੀ ਮਹੀਨੇ ਬਾਅਦ ਰਿਪੋਰਟ ਆਊਗੀ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਪੰਜਾਬੀ ਵੀਰੋ ਕਿ ਜਿਹੜੇ ਪੰਜ ਦਰਿਆ, ਜਿਹੜੇ ਪੰਜਾਬ ਦੇ ਹਿੱਸੇ ਦਰਿਆ ਆਏ, ਉਹਨਾਂ ਦੀ ਰੇਤਾ ਬਜਰੀ ਅੱਜ ਸਾਰਿਆਂ ਤੋਂ ਵੱਡਾ ਲੁੱਟ ਦਾ ਕਾਰਨ ਹੈ ਕਿ ਨਾਲ ਦੀਆਂ ਸਟੇਟਾਂ ਨੇ ਆਪਣੇ ਸਟੇਟ ਦੀ ਮਾਈਨਿੰਗ ਬੰਦ ਕਰਤੀ ਤੇ ਬੰਦ ਕਰਕੇ ਪੰਜਾਬ ਦੀ ਮਾਈਨਿੰਗ ਕਰਾ ਕਰਾ ਕੇ ਸਾਰਾ ਰੇਤਾ ਬਜਰੀ ਨਾਲ ਦੀਆਂ ਸਟੇਟਾਂ ਨੂੰ ਵੀ ਤੁਰਿਆ ਜਾਂਦਾ ਹੈ ਤੇ ਮੁੱਖ ਮੰਤਰੀ ਸਾਹਿਬ ਸੁੱਤੇ ਪਏ ਆ। ਅੱਜ ਅਸੀਂ ਉਹਨਾਂ ਨੂੰ ਜਗਾਉਣ ਲਈ ਚੱਲੇ ਆ ਤੇ ਉਹਨਾਂ ਨੂੰ ਇਹ ਕਹਿਣ ਲਈ ਚੱਲੇ ਆ ਕਿ ਪੰਜਾਬ ਦੀ ਰੇਤਾ ਤੇ ਬਜਰੀ ਤੇ ਪੰਜਾਬੀਆਂ ਦਾ ਹੱਕ ਹੈ ਤੇ ਕਿਰਪਾ ਕਰਕੇ ਹੱਦ ਸੀਲ ਕੀਤੀ ਜਾਵੇ ਤਾਂ ਕਿ ਰੇਤਾ ਤੇ ਬਜਰੀ ਦੇ ਜਿਹੜੇ ਰੇਟ ਹੈ ਉਹ ਗਰੀਬ ਦੀ ਪਹੁੰਚ ਦੇ ਵਿੱਚ ਆ ਸਕਣ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇਹ ਰੇਟ ਤੁਹਾਡੀ ਪਹੁੰਚ ਵਿੱਚ ਲਿਆਉਣ ਵਾਸਤੇ ਅਸੀਂ ਸਾਰੇ ਰਲ ਕੇ ਹਰ ਮੁਕਾਮ ਤੱਕ ਜਾਵਾਂਗੇ। ਤੁਹਾਡਾ ਧੰਨਵਾਦ।
ਇੱਕ ਪਾਸੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਪੰਜਾਬ ਦੇ ਸਰਕਾਰੀ ਸਕੂਲਾਂ ਦਾ ਨਤੀਜਾ ਇੰਨਾ ਮਾੜਾ ਹੈ ਕਿ ਬੱਚੇ ਵੀ ਆਤਮ ਹੱਤਿਆ ਕਰਨ ਤੇ ਮਜਬੂਰ ਹੋ ਗਏ, ਟੀਨੇਜਰ ਬੱਚੇ। ਵਪਾਰੀ ਜਿਹੜੇ ਨੇ ਉਹ ਜਾਂ ਆਪਣਾ ਵਪਾਰ ਬੰਦ ਕਰ ਕੇ ਭੱਜ ਰਹੇ ਨੇ ਜਾਂ ਆਪਣੇ ਧੰਦੇ ਬਦਲ ਰਹੇ ਨੇ, ਕੋਈ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲ ਰਹੀ। ਤੇ ਦੂਜੇ ਪਾਸੇ ਇਹਨਾਂ ਲੀਡਰਾਂ ਦੇ ਜਿਹੜੇ ਮੁਲਾਜ਼ਮ ਨੇ, ਨੌਕਰ ਨੇ, ਉਹ ਕਰੋੜਾਂ ਰੁਪਈਆਂ ਦੇ ਠੇਕੇ ਲੈ ਰਹੇ ਨੇ। ਇੱਥੋਂ ਹੀ ਸਿੱਧ ਹੁੰਦਾ ਕਿ ਦਾਲ ਨਹੀਂ ਕਾਲੀ, ਦਾਲ 'ਚ ਕਾਲਾ ਨਹੀਂ ਹੈਗਾ, ਇਹ ਦਾਲ ਹੀ ਕਾਲੀ ਹੈ। ਸੋ ਕੈਪਟਨ ਸਾਹਿਬ, ਤੁਹਾਨੂੰ ਜਵਾਬ ਦੇਣਾ ਪਊ, ਤੁਸੀਂ ਇਹ ਕਾਂਗਰਸ ਦੇ ਜਿਹੜੇ ਇਸ ਦਲ ਦੇ ਮੁਖੀ ਉਹਨਾਂ ਦੇ। ਸੋ ਕੈਪਟਨ ਤੋਂ ਜਵਾਬ ਮੰਗਿਆ ਜਾਂਦਾ ਜੇ ਕੋਈ ਟੀਮ ਗਲਤ ਕਰਦੀ ਹੈ। ਸੋ ਆਮ ਆਦਮੀ ਪਾਰਟੀ ਤੇ ਲੋਕ ਇਨਸਾਫ ਪਾਰਟੀ ਲੋਕਾਂ ਨੇ ਫਤਵਾ ਦੇ ਕੇ ਸਾਨੂੰ ਵਿਧਾਨ ਸਭਾ 'ਚ ਭੇਜਿਆ ਹੈ ਮੁੱਖ ਵਿਰੋਧੀ ਧਿਰ ਦੇ ਤੌਰ ਤੇ, ਤੇ ਮੁੱਖ ਵਿਰੋਧੀ ਧਿਰ ਦਾ ਮਤਲਬ ਹੁੰਦਾ ਚੌਕੀਦਾਰ, ਤੇ ਚੌਕੀਦਾਰ ਦਾ ਕੰਮ ਹੁੰਦਾ ਜਾਗਦੇ ਰਹੋ ਦਾ ਹੋਕਾ ਦੇਣਾ। ਤੇ ਅਸੀਂ ਅੱਜ ਕੈਪਟਨ ਅਮਰਿੰਦਰ ਸਿੰਘ ਦੇ ਕੰਨਾਂ ਦੇ ਵਿੱਚ ਜਾਗਦੇ ਰਹੋ ਦਾ ਹੋਕਾ ਪਾਉਣ ਚੱਲੇ ਹਾਂ। ਮੈਨੂੰ ਉਮੀਦ ਹੈ ਕਿ ਇਸ